ਇਹ ਜੀ ਕੱਲ ਇੱਕ ਸਾਨੂੰ ਡੀਏਵੀ ਕਾਲਜ ਦੇ ਸਾਹਮਣੇ 9 ਨੰਬਰ ਗਲੀ ਦੇ ਵਿੱਚ ਇੱਕ ਏਕ ਕੋਸ਼ਿਸ਼ ਨਾਮ ਦੀ ਇੱਕ ਐਨਜੀਓ ਹੈ, ਜਿਹੜੀ ਕਿ ਬੇਸਹਾਰਾ ਲੋਕਾਂ ਦੀ ਦੇਖਭਾਲ ਕਰਦੇ ਆ। ਉਹਨਾਂ ਦੀ ਕਾਲ ਆਈ ਸੀ ਕਿ ਇੱਕ ਕੋਈ ਰਣਜੀਤ ਸਿੰਘ ਨਾਮ ਦਾ ਵਿਅਕਤੀ ਹੈ, ਜਿਹਨੇ ਪੁਲਿਸ ਦੀ ਵਰਦੀ ਪਹਿਨੀ ਹੋਈ ਹੈ, ਜਿਹੜਾ ਪਹਿਲਾਂ ਵੀ ਦੋ ਤਿੰਨ ਵਾਰੀ ਉੱਥੇ ਉਸ ਸੰਸਥਾ ਦੇ ਵਿੱਚ ਆ ਚੁੱਕਿਆ ਤੇ ਉਹਨਾਂ ਤੋਂ ਕੋਈ ਪੈਸੇ ਦੀ ਡਿਮਾਂਡ ਕਰ ਰਿਹਾ। ਤੇ ਪੁੱਛਣ ਤੇ ਵੀ ਕਾਹਦੇ ਪੈਸੇ ਜਾਂ ਕੁਝ ਵੀ ਹੈ, ਤੇ ਉਹ ਕਹਿੰਦੇ ਵੀ ਇੱਕ ਕੋਈ ਲੇਡੀ ਹੈ ਹਰਦੇਵ ਨਗਰ ਬਠਿੰਡਾ ਦੀ, ਜਿਸ ਦੀ ਕਿ 6 ਸਾਲ ਦੀ ਬੱਚੀ ਹੈ ਤੇ ਉਹ ਉਹਦੀ ਦੇਖਭਾਲ ਨਹੀਂ ਕਰ ਪਾ ਰਹੀ ਗਰੀਬੀ ਕਰਕੇ, ਤੇ ਉਹ ਉਸ ਨੂੰ ਅਗਾਂਹ ਕਿਸੇ ਫੈਮਿਲੀ ਨੂੰ ਦੇਣਾ ਚਾਹੁੰਦੀ ਹੈ ਤੇ ਉਹ ਅੱਗੇ ਵਾਲੀ ਫੈਮਿਲੀ ਤੋਂ ਤੇ ਸੰਸਥਾ ਤੋਂ ਐਜ਼ ਏ ਕਮਿਸ਼ਨ ਪੈਸੇ ਦੀ ਮੰਗ ਕਰ ਰਿਹਾ। ਤੇ ਉਹਨਾਂ ਨੂੰ ਸ਼ੱਕ ਹੋਇਆ ਵੀ ਇਹ ਪੁਲਿਸ ਮੁਲਾਜ਼ਮ ਨਹੀਂ ਹੋ ਸਕਦਾ, ਤੇ ਉਹਨਾਂ ਨੇ ਸਾਨੂੰ ਕਾਲ ਕੀਤੀ ਤੇ ਤੁਰੰਤ ਉੱਥੇ ਪਹੁੰਚ ਕੇ ਉਹਨੂੰ ਕਾਬੂ ਕੀਤਾ ਤੇ ਉਹ ਵਾਕਈ ਪੁਲਿਸ ਮੁਲਾਜ਼ਮ ਨਹੀਂ ਸੀ। ਵਰਦੀ ਵਗੈਰਾ ਉਹਦੇ ਜ਼ਰੂਰ ਪਹਿਨੀ ਹੋਈ ਸੀ ਤੇ ਬੈਲਟ ਵਗੈਰਾ ਵੀ ਲੱਗੀ ਸੀ, ਬਟ ਉਹ ਪੁਲਿਸ ਮੁਲਾਜ਼ਮ ਹੈ ਨਹੀਂ ਸੀਗਾ, ਉਹ ਫੇਕ ਬਣਿਆ ਹੋਇਆ ਸੀਗਾ ਤੇ ਉਹਨੂੰ ਕਾਬੂ ਕਰਕੇ ਉਸ ਤੇ ਮਾਮਲਾ ਦਰਜ ਕਰ ਲਿਆ ਜੀ। ਤੇ ਮੌਕੇ ਤੇ ਅਸੀਂ ਚਾਈਲਡ ਵੈਲਫੇਅਰ ਕਮੇਟੀ ਉਹਨਾਂ ਨੂੰ ਨਾਲ ਵੀ ਸੰਪਰਕ ਕੀਤਾ ਤੇ ਉਹਨਾਂ ਨੂੰ ਵੀ ਮੌਕੇ ਤੇ ਬੁਲਾਇਆ। ਉਹਨਾਂ ਨੇ ਵੀ ਆਪਦੀ ਵੱਖਰੀ ਤੌਰ ਤੇ ਇਨਵੈਸਟੀਗੇਸ਼ਨ ਕੀਤੀ। ਉਹਨਾਂ ਨੇ ਵੀ ਦੋਵੇਂ ਤਰ੍ਹਾਂ ਦੇ ਬਿਆਨ ਕਲਮਬੱਧ ਕੀਤੇ ਤੇ ਬੱਚੀ ਦਾ ਉਹਨਾਂ ਨੇ ਮੈਡੀਕਲ ਕਰਵਾਇਆ ਤੇ ਉਹ ਲੇਡੀ ਦੀ ਕਾਉਂਸਲਿੰਗ ਕਰਕੇ ਉਹ ਬੱਚੀ ਨੂੰ ਉਸ ਲੇਡੀ ਦੇ, ਮਤਲਬ ਉਹਦੀ ਮਾਂ ਦੇ ਹਵਾਲੇ ਕਰਤਾ ਜੀ।
ਇਹਦੇ ਤੇ ਕੋਈ ਪਹਿਲਾਂ ਵੀ ਮਾਮਲਾ ਦਰਜ ਹੈ? ਕਿਸ ਤਰ੍ਹਾਂ ਦਾ ਵਿਅਕਤੀ, ਬੈਕਗ੍ਰਾਉਂਡ ਕੀ ਹੈ?
ਇਸ ਦਾ ਜੀ ਇਹ ਪੰਨੀ ਵਾਲਾ ਮੋਹਰੀ ਕਾ ਪਿੰਡ ਹੈ ਜੀ, ਸਰਸਾ ਹਰਿਆਣੇ ਦੇ ਵਿੱਚ, ਉੱਥੋਂ ਦਾ ਹੈਗਾ ਜੀ ਇਹ। ਤੇ ਇਹ ਤੇ ਪਹਿਲਾਂ ਮਾਮਲਾ ਕੋਈ ਦਰਜ ਨਹੀਂ, ਪਰ ਸਾਨੂੰ ਪਤਾ ਲੱਗਿਆ ਵੀ ਇਸ ਦੀਆਂ ਜਿਹੜੀਆਂ ਫਰਾਡ ਦੀਆਂ ਸ਼ਿਕਾਇਤਾਂ ਉਹ ਆਉਂਦੀਆਂ ਰਹਿੰਦੀਆਂ ਜੀ। ਕਦੇ ਕਿਸੇ ਨੂੰ ਕਹਿ ਦਿੰਦਾ ਮੈਂ ਤੁਹਾਨੂੰ ਸਿਕਿਉਰਿਟੀ ਗਾਰਡ ਰਖਵਾ ਦਿੰਦਾ, ਕਿਤੇ ਭਰਤੀ ਕਰਵਾ ਦਿੰਦਾ, ਇਹੋ ਜਿਹੀਆਂ ਠੱਗੀਆਂ ਮਾਰਦਾ ਜੀ ਇਹ।
ਇੱਥੇ ਕਿਹਦੇ ਕੋਲ ਰਹਿੰਦਾ ਸੀ?
ਇੱਥੇ ਜੀ ਇਹ ਬਸ ਐਵੇਂ ਤੁਰਿਆ ਫਿਰਦਾ ਜੀ। ਤੇ ਡੱਬਵਾਲੀ ਤੋਂ ਪਤਾ ਲੱਗਿਆ, ਉੱਥੇ ਵੀ ਇੱਕ ਦੋ ਕੰਪਲੇਂਟਸ ਇਸ ਤੇ ਚੱਲ ਰਹੀਆਂ ਨੇ। ਤੇ ਇਹ ਬਸ ਇਹ ਪਹਿਲਾਂ ਕਦੇ ਕਾਬੂ ਨਹੀਂ ਆਇਆ ਸੀ, ਮਾਮਲਾ ਇਹ ਤੇ ਪਹਿਲਾਂ ਕੋਈ ਦਰਜ ਨਹੀਂ, ਕੱਲ ਇਹ ਕਾਬੂ ਆ ਗਿਆ।
ਕਿੰਨੇ ਟਾਈਮ ਤੋਂ ਸਰ?
ਜੀ?
ਕਿੰਨੇ ਟਾਈਮ ਤੋਂ ਬਣਿਆ ਸੀ ਪੁਲਿਸ ਵਾਲਾ?
ਇਹ ਹਲੇ ਅਸੀਂ ਜਿਹੜਾ ਹੈਗਾ ਇਹਦਾ ਅੱਜ ਰਿਮਾਂਡ ਲੈ ਰਹੇ ਹਾਂ ਜੀ। ਇਹਨੇ ਵਰਦੀ ਕਿੱਥੋਂ ਸਵਾਈ ਹੈ, ਕਿੱਥੋਂ ਕੱਪੜਾ ਲਿਆ, ਕਿਹੜੇ ਟੇਲਰ ਤੋਂ ਆ, ਜਿਹੜਾ ਬੈਲਟ ਵਗੈਰਾ ਇਹਨੇ ਕਿੱਥੋਂ ਲਈ ਹੈ ਤੇ ਕਿੰਨੇ ਸਮੇਂ ਤੋਂ ਇਹ ਕਰ ਰਿਹਾ, ਜਿਹੜਾ ਤੁਸੀਂ ਪੁੱਛ ਰਹੇ ਹੋ, ਉਹ ਸਾਰਾ ਅਸੀਂ ਫਿਰ ਡਿਊਰਿੰਗ ਰਿਮਾਂਡ ਜਿਹੜਾ ਹੈਗਾ ਇਨਵੈਸਟੀਗੇਸ਼ਨ 'ਚ ਸਾਰਾ ਕੁਝ ਪਤਾ ਕਰਾਂਗੇ।
ਹੋਰ ਤਾਂ ਨਹੀਂ ਕੋਈ ਵਿਅਕਤੀ ਦੀ ਕੋਈ ਸ਼ਿਕਾਇਤ ਆਈ ਇਸ ਤੋਂ ਬਾਅਦ, ਪਤਾ ਲੱਗਿਆ ਹੋਵੇ ਕਿ ਕਿਸੇ ਨੇ ਹੋਰ ਠੱਗੀ ਮਾਰੀ ਹੈ ਜਾਂ?
ਫਿਲਹਾਲ ਨਹੀਂ ਆਈ ਜੀ, ਪਰ ਅਸੀਂ ਜਿਹੜਾ ਹੈਗਾ ਸਾਰਾ ਕੁਝ ਦੌਰਾਨੇ ਰਿਮਾਂਡ ਪੁੱਛਗਿੱਛ ਕਰਾਂਗੇ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ, ਜਿਵੇਂ ਤੁਸੀਂ ਦੇਖਿਆ ਵੀ ਜਾਅਲੀ ਪੁਲਿਸ ਵਾਲਾ ਬਣ ਕੇ ਪੈਸੇ
ਜੀ ਜੀ, ਇੱਕ ਤਾਂ ਲੋਕ ਐਵੇਂ ਇਹੋ ਜਿਹੇ ਲੋਕਾਂ ਦੇ ਝਾਂਸੇ 'ਚ ਨਾ ਆਉਣ ਜੀ। ਤੇ ਵੈਸੇ ਮੈਂ ਅਪੀਲ ਕਰਨਾ ਚਾਹਾਂਗਾ, ਜਿਹੜੇ ਆਹ ਦੁਕਾਨਾਂ ਵਾਲੇ ਕੱਪੜੇ ਵੇਚਦੇ ਵਰਦੀ ਵਾਲੇ ਜਾਂ ਕੁਝ ਵੀ, ਉਹ ਪੂਰਾ ਵੈਰੀਫਾਈ ਕਰਕੇ ਦਿਆ ਕਰਨ। ਤੇ ਜਿਹੜਾ ਹੁਣ ਸਿਉਂਦੇ ਵੀ ਆ, ਉਹ ਵੀ I card ਵਗੈਰਾ ਵੀ ਵੈਰੀਫਾਈ ਕਰ ਲਿਆ ਕਰਨ। ਤੇ ਨਹੀਂ ਤਾਂ ਐਵੇਂ ਤਾਂ ਫਿਰ ਕੋਈ ਵੀ ਜਿਵੇਂ ਇਹ ਨੇ ਨਕਲੀ ਪੁਲਿਸ ਵਾਲਾ ਬਣ ਕੇ ਲੋਕਾਂ ਨੂੰ ਠੱਗੀਆਂ ਮਾਰਦਾ ਫਿਰ ਰਿਹਾ, ਤੇ ਇਹੋ ਜਿਹੇ ਲੋਕਾਂ ਦੇ ਨਕੇਲ ਪਾਈ ਜਾ ਸਕੇ।
ਸਰ, ਜਿੱਥੋਂ ਵਰਦੀ ਲਈ ਹੈ ਜਾਂ ਬਣਾਈ ਹੈ ਉਹਨਾਂ ਤੇ ਕੋਈ ਕਾਰਵਾਈ ਹੋ ਸਕਦੀ ਹੈ?
ਜੀ ਬਿਲਕੁਲ, ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਇਹ ਵੈਰੀਫਾਈ ਕਰਕੇ ਉਹਨਾਂ ਤੇ ਵੀ ਕਾਰਵਾਈ ਕਰਾਂਗੇ।
ਇਕੱਲੀ ਵਰਦੀ ਮਿਲੀ ਹੈ ਕਿ ਕੋਈ I card ਵਗੈਰਾ ਵੀ ਜਾਂ ਕੋਈ ਹੋਰ ਵੀ ਡਾਕੂਮੈਂਟ?
ਨਹੀਂ, I card ਨਹੀਂ ਸੀਗਾ ਜੀ।
ਤੇ ਆਪਣੇ ਆਪ ਨੂੰ ਕਿਸ ਕਿਸ ਥਾਣੇ ਨਾਲ ਸੰਬੰਧਿਤ ਦੱਸ ਰਿਹਾ ਸੀ?
ਇਹ ਦੱਸ ਰਿਹਾ ਸੀਗਾ ਜੀ ਉਹਨਾਂ ਨੂੰ, ਉਹਨਾਂ ਦੇ ਦੱਸਣ ਮੁਤਾਬਕ ਜਿਹੜੀ ਉਹ ਤੁਹਾਨੂੰ ਮੈਂ ਐਨਜੀਓ ਦਾ ਨਾਮ ਲਿਆ ਇਹ ਕੋਈ ਸੀ, ਉਹਨਾਂ ਦੇ ਬਿਆਨ ਤੇ ਅਸੀਂ ਪਰਚਾ ਦਰਜ ਕੀਤਾ। ਉਹ ਕਹਿ ਰਹੇ, ਉਹਨਾਂ ਨੂੰ ਕਹਿ ਰਿਹਾ ਸੀ ਮੈਂ ਸਿਵਲ ਲਾਈਨ ਥਾਣੇ ਵਿੱਚ ਤੈਨਾਤ।
ਜਿਹੜੇ ਬੈਲਟ ਸੀ, ਉਹ ਸਰਕਾਰੀ ਸੀ ਕਿ ਜਾਂ ਉਹ ਜਲਦੀ ਬਣਾਈ ਹੋਈ ਸੀ?
ਉਹ ਜਾਲੀ ਬਣਾਈ ਹੋਈ ਸੀਗੀ ਜੀ, ਬਸ ਮਤਲਬ ਦੇਖਣ ਚ ਲੱਗ ਰਹੀ ਸੀ ਜਿਵੇਂ ਜਿਹੜੀ ਸਾਡੀ ਪ੍ਰੋਫੈਸ਼ਨਲ ਬੈਲਟ ਹੁੰਦੀ ਵੀ ਉਵੇਂ ਦੀ।